ਈਵਾਹੇ ਗੁਰੂ ਜੀ ਇੱਕ ਓਮਕਾਰ ਸਤਗੁਰ ਪਰਸਾ ਹਾਲਾ ਪੰਜਵਾ ਮਾਈ ਮੇਰੇ ਮਨ ਕੋ ਸੁਖ ਕੋਟ ਅਨੰਦ ਰਾਜ ਸੁਖ ਭਗਵ ਹਰ ਸਿਮਰਤ ਬਿਨਸਾ ਸਭ ਦੁਖ ਮਾਈ ਮੇਰੇ ਮਨ ਕੋ ਸੁਖ ਕੋਟ ਅਨੰਦ ਰਾਜ ਸੁਖ ਭਗਵੈ ਹਰ ਸਿਮਰਤ ਬਿਨਸਾ ਸਭ ਦੁੱਖ ਰਹਾ ਜਨਮ ਕੇ ਕਿਲ ਵੇਖਨ ਆਸ ਹੈ ਸਿਮਰਤ ਪਾਵਨ ਤਨ ਮਨ ਸੁਖ ਦੇਖ ਸਰੂਪ ਪੂਰਨ ਭਈ ਆਸਾ ਦਰਸ਼ਨ ਭੇਟ ਤੇ ਉਤਰੀ ਭੋਖ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਤੀਨ ਪਾਰ ਜਾਤ ਹਰ ਹਰ ਰੁਖ ਨਾਨਕ ਸਰਨ ਵਹੀ ਸੁਖ ਸਾਗਰ ਜਨਮ ਮਰਨ ਫਿਰ ਗਰਵ ਨਾ ਤੋਖ ਪਰਪਦਾਰਥ ਅਸ਼ਟਮਹਾ ਸਿਦ। ਕਾਮ ਤੀਨ ਪਾਰ ਜਾਤ ਹਰ ਹਰ ਰੱਖ। ਨਾਨਕ ਸਰਨ ਗਏ ਸੁਖ ਸਾਗਰ ਜਨਮ ਮਰਨ ਫਿਰ ਗਰਵ ਨਾ ਤੋਖ। ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ ਏ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅਮਰਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸਲੋਕ ਸ਼ੰਤ ਸ਼ਬਦ ਕੀਰਤਨ ਜੀ ਦੀ ਅਰਦਾਸ ਅੱਖਰ ਲਗ ਕਨਾ ਤੱਕ ਢੁਲ ਚੁਕ ਮਾ ਭਾਵ ਜੀ ਦੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜਦੇ ਸੁਣਦੇ ਸਰਬੱਤ ਲਾਹੇਵੰਦ ਹੋਣ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਕੀਆ ਸੰਗਤਾਂ ਜੀ ਆਇਆਂ ਨੂੰ ਗੁਰਮਖ ਪਿਆਰਿਓ ਚਲੋ ਦਰਸ਼ਨ ਕਰਕੇ ਸਤਨਾਮ ਦਾ ਆਵਾਜ਼ਾ ਦਿੰਦੇ ਸਤਨਾਮ ਦਾਤੈ